ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ punjabi kahaniya channel ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਕਹਾਣੀਆਂ ਵਾਲਾ ਚੈਨਲ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬਰ ਚੈਨਲ ਨੂੰ ਜ਼ਰੂਰ ਕਰਨਾ ਜੀ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਆਓ ਜੀ ਸ਼ੁਰੂ ਕਰਦੇ ਹਾਂ ਅੱਜ ਦੀ ਇੱਕ ਪੰਜਾਬੀ ਕਹਾਣੀ, ਇੱਕ ਕਿਸਾਨ ਦੀ ਕਹਾਣੀ। ਪੰਜਾਬ ਦੀ ਮਿੱਟੀ ਵਿੱਚ ਹਮੇਸ਼ਾ ਕਿਸਾਨ ਦੀ ਮਹਿਕ ਰਹਿੰਦੀ ਹੈ। ਜਦੋਂ ਸੂਰਜ ਚੜ੍ਹਦਾ ਹੈ, ਤਦੋਂ ਕਿਸਾਨ ਦੇ ਹੱਥ ਪਹਿਲਾਂ ਹੀ ਮਿੱਟੀ ਨਾਲ ਸੰਬੰਧਿਤ ਹੋ ਜਾਂਦੇ ਹਨ। ਹਰ ਰੋਜ਼ ਸਵੇਰ ਤੋਂ ਸ਼ਾਮ ਤੱਕ ਉਹ ਆਪਣੀ ਧਰਤੀ ਮਾਂ ਦੀ ਸੇਵਾ ਕਰਦਾ ਹੈ। ਉਸ ਦਾ ਜੀਵਨ ਮਿਹਨਤ, ਬਲੀਦਾਨ ਅਤੇ ਸਧਾਰਨਤਾ ਨਾਲ ਭਰਪੂਰ ਹੈ। ਜਿਸ ਤਰ੍ਹਾਂ ਕਿਸਾਨ ਮੀਂਹ ਅਤੇ ਧੁੱਪ ਨਾਲ ਲੜਦਾ ਹੈ, ਉਸੇ ਤਰ੍ਹਾਂ ਉਹ ਆਪਣੀ ਜ਼ਿੰਦਗੀ ਦੇ ਹਰ ਸੰਘਰਸ਼ ਨਾਲ ਲੜਦਾ ਹੈ। ਕਦੇ ਮੀਂਹ ਜ਼ਰੂਰਤ ਤੋਂ ਵੱਧ ਪੈਂਦਾ ਹੈ ਤਾਂ ਕਦੇ ਸੋਕਾ ਹਾਲਾਤਾਂ ਨੂੰ ਖਤਮ ਕਰ ਦਿੰਦਾ ਹੈ, ਪਰ ਕਿਸਾਨ ਹਰੇਕ ਹਾਲਾਤ ਵਿੱਚ ਮਜ਼ਬੂਤੀ ਨਾਲ ਖੜ੍ਹਾ ਰਹਿੰਦਾ ਹੈ। ਉਹ ਜਾਣਦਾ ਹੈ ਕਿ ਜੇਕਰ ਉਸ ਨੇ ਹਾਰ ਮੰਨ ਲਈ ਤਾਂ ਸਿਰਫ ਉਸ ਦਾ ਨਹੀਂ, ਸਾਰੀ ਦੁਨੀਆ ਦਾ ਨੁਕਸਾਨ ਹੋਵੇਗਾ। ਹਰ ਮੁਸਕਾਨ ਜੋ ਅਸੀਂ ਫਲ ਫਲਾਂ ਅਤੇ ਅਨਾਜਾਂ ਵਿੱਚ ਦੇਖਦੇ ਹਾਂ, ਕਿਸਾਨ ਦੀ ਮਿਹਨਤ ਦਾ ਨਤੀਜਾ ਹੁੰਦਾ ਹੈ। ਪਰ ਇਹ ਅਫਸੋਸ ਦੀ ਗੱਲ ਹੈ ਕਿ ਕਿਸਾਨ ਨੂੰ ਅਕਸਰ ਉਹ ਮਾਣ ਨਹੀਂ ਮਿਲਦਾ ਜਿਹੜਾ ਉਹ ਹੱਕਦਾਰ ਹੈ। ਕਈ ਵਾਰ ਉਸ ਨੂੰ ਕਰਜ਼ਿਆਂ ਦੇ ਬੋਝ ਹੇਠ ਦੱਬਣਾ ਪੈਂਦਾ ਹੈ। ਮੌਸਮ ਦੀ ਮਾਰ ਅਤੇ ਬਾਜ਼ਾਰ ਵਿੱਚ ਥੱਲੇ ਗਏ ਮੁੱਲਾਂ ਤੇ ਨੇ ਕਿਸਾਨ ਨੂੰ ਝੁਕਾਇਆ ਹੈ। ਹਾਲਾਂਕਿ ਕਈ ਸਾਲਾਂ ਤੋਂ ਪੰਜਾਬ ਦੇ ਕਿਸਾਨਾਂ ਨੇ ਹਮੇਸ਼ਾ ਸਾਬਤ ਕੀਤਾ ਹੈ ਕਿ ਉਸ ਦੀ ਮਿਹਨਤ ਟੁੱਟ ਨਹੀਂ ਸਕਦੀ। ਜਦੋਂ ਵੀ ਕੋਈ ਨਵੀਂ ਟੈਕਨੋਲੋਜੀ ਦਾ ਜਾਂ ਫਸਲ ਦੇ ਬਾਰੇ ਜਾਣਕਾਰੀ ਮਿਲਦੀ ਹੈ, ਉਹ ਪਹਿਲਾਂ ਪਹਿਲਾਂ ਵਾਰ ਇਸ ਨੂੰ ਆਪਣੇ ਖੇਤ ਵਿੱਚ ਲਾਗੂ ਕਰਦਾ ਹੈ। ਇਸ ਦੇ ਨਾਲ ਨਾਲ ਉਹ ਆਉਣ ਵਾਲੇ ਪੀੜ੍ਹੀਆਂ ਲਈ ਵੀ ਰਸਤਾ ਬਣਾਉਂਦਾ ਹੈ। ਅੱਜ ਦੇ ਸਮੇਂ ਵਿੱਚ ਕਿਸਾਨ ਨਵੇਂ ਚੁਣੌਤੀਆਂ ਦਾ ਸਾਹਮਣਾ ਕਰ ਰਿਹਾ ਹੈ। ਉਸ ਨੂੰ ਆਪਣੀ ਮਿਹਨਤ ਦਾ ਸਹੀ ਮੁੱਲ ਨਹੀਂ ਮਿਲਦਾ। ਖੇਤੀ ਦੇ ਲਾਗਤ ਵੱਧ ਰਹੀ ਹੈ ਅਤੇ ਉਪਜ ਦੀ ਕੀਮਤ ਘਟ ਰਹੀ ਹੈ। ਇਸ ਤੋਂ ਇਲਾਵਾ ਜ਼ਮੀਨ ਦਾ ਘਟਣਾ ਅਤੇ ਮਾਹੌਲ ਦਾ ਪ੍ਰਦੂਸ਼ਣ ਉਸ ਦੀ ਉਪਜ ਨੂੰ ਬੁਰਾ ਪ੍ਰਭਾਵ ਕਰ ਰਹੇ ਹਨ।
ਪਰ ਫਿਰ ਵੀ ਕਿਸਾਨ ਆਪਣੀ ਮਿੱਟੀ ਤੇ ਮੋਹ ਹੈ। ਉਹ ਜਾਣਦਾ ਹੈ ਕਿ ਧਰਤੀ ਮਾਂ ਹੀ ਉਸ ਦੀ ਸੱਚੀ ਦੌਲਤ ਹੈ। ਉਹ ਸਦਾ ਉਮੀਦ ਰੱਖਦਾ ਹੈ ਕਿ ਇੱਕ ਦਿਨ ਉਸ ਦੇ ਦਿਨ ਬਦਲਣਗੇ। ਸਰਕਾਰਾਂ ਤੇ ਜਨਤਾ ਤੋਂ ਉਸ ਨੂੰ ਸਿਰਫ਼ ਸਹਿਯੋਗ ਦੀ ਲੋੜ ਹੈ। ਜੇਕਰ ਹਰੇਕ ਸ਼ਖਸ ਕਿਸਾਨ ਦੀ ਮਹੱਤਤਾ ਨੂੰ ਸਮਝੇ, ਉਸ ਦੀ ਮਦਦ ਲਈ ਅੱਗੇ ਵਧੇ, ਤਾਂ ਇੱਕ ਨਵੀਂ ਕਹਾਣੀ ਲਿਖਣੀ ਲਿਖੀ ਜਾ ਸਕਦੀ ਹੈ। ਇਹ ਕਹਾਣੀ ਸਿਰਫ਼ ਕਿਸਾਨ ਦੀ ਨਹੀਂ, ਸਗੋਂ ਸਾਡੇ ਭਵਿੱਖ ਦੀ ਵੀ ਹੈ। ਜੇਕਰ ਅਸੀਂ ਕਿਸਾਨਾਂ ਦੀ ਕਦਰ ਕਰਾਂਗੇ ਤਾਂ ਹੀ ਅਸੀਂ ਆਪਣੇ ਭਵਿੱਖ ਨੂੰ ਸੰਵਾਰ ਸਕਾਂਗੇ। ਅੰਤ ਵਿੱਚ, ਕਿਸਾਨ ਸਿਰਫ਼ ਅਨਾਜ ਦਾ ਹੀ ਉਤਪਾਦਕ ਨਹੀਂ, ਸਗੋਂ ਸਾਡੀ ਜ਼ਿੰਦਗੀ ਦਾ ਸਹਾਰਾ ਹੈ। ਉਹ ਹਰ ਰੋਜ਼ ਮਿਹਨਤ ਕਰਕੇ ਸਾਨੂੰ ਰੋਟੀ ਦੇ ਤਹਿਰੀ ਦਿਨ ਦਿੰਦਾ ਹੈ। ਇਸ ਲਈ ਅਸੀਂ ਉਸ ਦੀ ਮਿਹਨਤ ਨੂੰ ਕਦੇ ਨਾ ਭੁਲਾਈਏ। ਇਹ ਜੀ ਅੱਜ ਦੀ ਇਹ ਸੀ ਅੱਜ ਦੀ ਇੱਕ ਕਿਸਾਨ ਦੀ ਕਹਾਣੀ। ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਣਾ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਜੀ। ਮਿਲਦੇ ਹਾਂ ਜੀ ਅਗਲੀ ਨਵੀਂ ਪੰਜਾਬੀ ਕਹਾਣੀ ਦੇ ਨਾਲ। ਤਦ ਤੱਕ ਲਈ ਧੰਨਵਾਦ।